ਝੋਲਾ ਚੱਕ ਕੇ ਲਿਆ ਆਪਣਾ।
ਹਰਮਨ,
ਚੱਲ ਚੱਲ ਗਾੜੀਆ, ਝੋਲਾ ਲਿਆ।
ਤੁਸੀਂ ਛੱਡੋ ਉਹਨੂੰ।
ਮੈਂ ਤੈਨੂੰ ਦੱਸਾਂ, ਮੈਂ ਤੇਰੇ ਵੀ ਫੇਰ ਤੂੰ ਜੁੱਤੀ। ਚੱਲ ਉਧਰ ਵਗ ਜਾ ਤੂੰ ਆਪਦੇ ਘਰ।
ਮੈਂ ਡੈਡੀ ਨਹੀਂ ਜਾਣਾ ਯਾਰ।
ਮੈਂ ਮੂਹਰੇ ਮੂਹਰੇ ਬੋਲਦਾ। ਉਹ ਮੈਂ ਬੜਾ ਕਿਆ ਗਿਆ, ਉਹ ਮੈਨੂੰ
ਆ
ਮੇਰੀ ਗੱਲ ਸੁਣੋ ਰੇ, ਕਿਉਂ ਜਲੂਸ ਕੱਢਦੇ ਹੋ ਅੰਕਲ ਤੁਸੀਂ?
ਟੱਕਰ ਆ ਗਿਆ। ਉਹ ਹਾਏ,
ਖੜਾ ਹੋ,
ਬੰਤਾ,
ਉਹ ਮੇਰੀ ਇੱਜ਼ਤ ਰੋਲਤੀ, ਉਹ ਖੇ ਪਾਤੀ, ਉਹ ਮੇਰੇ ਮਾਤੜ ਤੇ
ਉਹ ਖੜਾ ਤਾਂ ਹੋ ਜਾਓ, ਮੇਰੀ ਗੱਲ ਤਾਂ ਸੁਣ, ਖੜੇ ਹੋ,
ਬੰਤਾ ਖੜਾ ਹੋ ਤੂੰ।
ਓਏ।
ਖੜੇ ਹੋ ਜਾਓ, ਮਾੜਾ ਜਿਹਾ ਹਿੰਮਤ ਰੱਖੋ, ਕੋਈ ਖੜੇ ਹੋ।
ਇਹਦੀ 25 ਦੀ ਡਾਂਗ ਦੀ ਦਾ ਛਿੱਤਰ।
ਪਾਣੀ ਪਿਆ ਕੇ ਤੇ ਮੈਨੂੰ ਤਾਂ ਚੌਂਤੀ ਲੱਗ ਰਹੀ ਹੈ, ਮੂੰਹ ਸੁੱਕੀ ਜਾਂਦਾ ਮੇਰਾ ਓਏ। ਉਹ ਮੇਰਾ ਮੂੰਹ ਸੁੱਕ ਗਿਆ ਓਏ।
ਨਾਲੇ ਕੰਜਰ ਦਾ ਕਹਿੰਦੇ ਚੰਡੀਗੜ੍ਹ ਆ ਮੁੰਡਾ, ਇੱਥੇ ਮੈਨੂੰ ਪਿੰਡ 'ਚ ਲੱਗੀ ਜਾਂਦਾ।
ਉਹ ਚੰਡੀਗੜ੍ਹ ਹੀ ਹੈ, ਇਹ ਚੰਡੀਗੜ੍ਹ ਹੈ, ਇੱਥੇ ਦੀ ਪਤਾ ਦੱਸਿਆ ਮੈਨੂੰ ਮੁੰਡੇ ਨੇ ਓਏ।
ਨਾ ਤੈਨੂੰ ਕੰਜਰ ਦਾ ਜਮੀ ਨਹੀਂ ਪਤਾ ਲੱਗਿਆ ਬਿੱਲੂ, ਤੇਰੀ ਅੱਖਾਂ ਹੀ ਫੁੱਟੀਆਂ ਹੋਈਆਂ ਦੀ ਹੈ
ਸਾਲ ਹੋ ਗਿਆ, ਸਾਲ ਹੋ ਗਿਆ। ਬੇੜੀ ਬੈਠੀ ਵਾਲੇ ਨੂੰ ਕਹਿੰਦਾ ਪੇਪਰ ਦਊ, ਹਜੇ ਤੱਕ ਨਹੀਂ ਪੇਪਰ ਦਿੱਤੇ ਗਏ। ਉਹ ਬੇੜਾ ਬਜੇ ਲੋ ਮੇਰੇ ਤਲੀਫ ਬਤਰਾਈ ਭਾਈ ਪਤਾ ਬਣਾ। ਉਹ ਮੇਰਾ ਘਰ ਪੱਟਿਆ ਗਿਆ, ਉਹ ਮੇਰਾ ਪੁੱਤ,
ਹੈ। ਆ ਭਾਲੀਏ ਕਿਵੇਂ ਬੰਦਾ ਉਰੇ? ਕਹਿੰਦੇ ਤੂੰ ਐ ਵੇਖ ਲੈ ਹੁਣ ਭੈ ਮੁਰਗੇ ਦੇ ਪਿੰਜਰੇ 'ਚ ਬੜੇ ਹੋਏ ਨੇ। ਵੇਖੀ ਮੈਂ ਮੱਲਾ ਕਿਤੇ ਮਗਰੇ ਪਿੱਠ ਤੇ ਮਾਰੇ, ਨਾ ਕੋਈ ਥਾਂ ਨਾ ਟਿਕਾਣਾ ਬਿੱਲੂ ਆਪ ਹੈ।
ਉਹ ਮੇਰਾ ਘਰ ਪੱਟਿਆ ਗਿਆ। ਉਹ ਮੇਰਾ ਇੱਕ ਪੁੱਤ ਤੀ ਓਏ, ਓਏ ਉਹ ਵੀ ਪਹਿਲਾਂ ਹੈ।
ਚੱਲ ਹੌਸਲਾ ਰੱਖ, ਕੋਈ ਨਾ ਹੈ।
ਉਹ ਬਾਈ ਮੇਰਾ, ਮੈਂ ਮਰ ਜੂ ਓਏ, ਮੇਰਾ ਘਰ ਪੱਟਿਆ ਗਿਆ ਓਏ।
ਓਏ ਹੌਸਲਾ ਰੱਖ, ਕੋਈ ਨਾ, ਹੌਸਲਾ ਰੱਖ। ਕਿਹਨੂੰ ਪੁੱਛੀਏ? ਆ
ਉਹ ਮੇਰਾ ਪੁੱਤ ਸਿਆ ਓਏ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ ਓਏ ਭਰਾ, ਮੇਰਾ ਪੁੱਤ ਹੇ ਝੋਲਾ ਚੱਕ ਕੇ ਲਿਆ ਆਪਣਾ।
ਮੱਲਾ ਹੋਰੇ
ਹਰਮਨ,
ਚੱਲ ਚੱਲ ਗਾੜੀਆ, ਝੋਲਾ ਲਿਆ।
ਤੁਸੀਂ ਛੱਡੋ ਉਹਨੂੰ।
ਮੈਂ ਤੈਨੂੰ ਦੱਸਾਂ, ਮੈਂ ਤੇਰੇ ਵੀ ਫੇਰ ਤੂੰ ਜੁੱਤੀ। ਚੱਲ ਉਧਰ ਵਗ ਜਾ ਤੂੰ ਆਪਦੇ ਘਰ।
ਮੈਂ ਡੈਡੀ ਨਹੀਂ ਜਾਣਾ ਯਾਰ।
ਮੈਂ ਮੂਹਰੇ ਮੂਹਰੇ ਬੋਲਦਾ। ਉਹ ਮੈਂ ਬੜਾ ਮੈਨੂੰ
ਨਾ ਭਾਈ, ਆਹ ਖੁੱਡਿਆਂ 'ਚ ਕਹਿੰਦੇ ਨੇ ਵੀ ਖੁੱਡਿਆਂ 'ਚ ਰਹਿੰਦੇ ਨੇ ਉਰੇ।
ਫਿਰ ਅੰਕਲ ਜੀ ਐਂ ਤਾਂ ਇੱਥੇ ਬੰਦਾ ਲੱਭਦਾ ਨਹੀਂ, ਇੱਥੇ ਤਾਂ ਬਿਲਡਿੰਗ ਹੀ ਬਹੁਤ ਜ਼ਿਆਦਾ ਨੇ, ਦੁਨੀਆ ਹੀ ਬਹੁਤ ਰਹਿੰਦੀ ਹੈ ਇੱਥੇ, ਐਂ ਕਿਵੇਂ ਲੱਭ ਲਓਗੇ ਤੁਸੀਂ?
ਹੈ
ਮਾੜਾ ਸਾਈਡ ਤੇ ਹੋ ਜਾਓ ਕਿਤੇ।
ਮੁੰਡਾ ਪਤਲੇ ਪਤਲਾ ਜਿਹਾ ਮੁੰਡਾ, ਉਮਰ ਕਿੰਨੀ ਗਾ ਓਏ?
ਉਹ 22 ਸਾਲ ਦੀ ਉਮਰ ਆ ਓਏ, ਉਹ ਕੱਲਾ ਵੱਡਾ ਬਾਈ ਉਹ ਮੇਰੇ।
ਅੱਛਾ ਬਈ ਐ ਹੁਣ ਉਮਰਾਂ ਤੋਂ ਥੋੜਾ ਪਛਾਣਿਆ ਜਾਂਦਾ ਅੰਕਲ ਜੀ।
ਪੱਗ
ਓਏ ਤੂੰ ਤਾਂ ਧੀ ਦੇ ਦਾ ਰੱਬ ਉਹ ਬਹਿ ਕੇ ਤੋੜ ਦਿੰਦਾ ਓਏ, ਉਹ ਬੇਈਮਾਨ ਨੂੰ ਓਏ
ਪੱਗ ਪੱਗ ਬੰਨ੍ਹਦਾ ਭਾਈ ਮੁੰਡਾ, ਪਤਲੇ ਜਾਂ ਪਤਲਾ ਜਿਹਾ ਉਹ ਹੈ।
ਅੰਕਲ ਜੀ ਇੱਥੇ ਤਿੰਨ ਤਿਹਾਈ ਬੰਦੇ ਪੱਗਾਂ ਬੰਨ੍ਹਦੇ ਨੇ, ਐ ਹੁਣ ਕਿਹਦਾ ਪਤਾ ਲੱਗੇ।
ਪਤਲਾ ਜਾ।
ਫੋਟੋ ਹੈਗੀ ਆ ਕੋਈ?
ਮੇਰੇ ਟੈਲੀਫੋਨ 'ਚ ਫੋਟੋ ਹੈਗੀ, ਫੋਟੋ ਦਿਖਾਉਣਾ ਬਾਈ।
ਹਾਂ ਹਾਂ, ਫੋਟੋ ਦਿਖਾ
ਓ ਬਾਈ,
ਤੀਵੀਂ ਤੀਵੀਂ ਨਾਲ ਰਹਿੰਦਾ ਗੁਰੇ, ਕਹਿੰਦੇ ਕਿ ਤੀਵੀਂ ਨਾਲ ਸੁਣਿਆ ਵੇ
ਹੈ। ਇੱਥੇ ਅੰਕਲ ਜੀ ਰਹਿੰਦੀਆਂ ਹੀ ਫੈਮਿਲੀ ਨੇ ਜ਼ਿਆਦਾਤਰ,
ਉਹ ਪਿੰਡੋਂ ਪਿੰਡੋਂ ਜਨਾਨੀ ਨਾਲ
ਹੈ।
ਫੈਮਲੀਆਂ ਬਹੁਤ ਰਹਿੰਦੀਆਂ ਨੇ ਜੀ।
ਰਹਿੰਦਾ ਬਾਈ ਓਏ, ਪਿੰਡੋਂ ਰਹਿੰਦਾ ਵੇ।
ਦਿਖਾ ਦਿਓ ਜੀ, ਫੋਟੋ ਦਿਖਾ ਦਿਓ ਜੀ, ਜਾਣਦਾ ਹੋਇਆ ਤਾਂ ਆਪਾਂ ਕੁਛ ਕਰ ਦਾਂਗੇ
ਓਏ
ਇਹ ਇਹਨਾਂ 'ਚ ਰਹਿੰਦਾ ਉਰੇ, ਆ ਖੁੱਡਿਆਂ 'ਚ ਕਹਿੰਦਾ
ਗੱਲ। ਹਾਂ ਉਰੇ ਦੋ ਬਿਲਡਿੰਗਾਂ ਨੇ, ਕਿਹੜੀ ਨਾਮ ਪਤਾ ਕਿਹੜੀ ਬਿਲਡਿੰਗ 'ਚ ਰਹਿੰਦਾ?
ਆਪਣੇ ਪਿੰਡ ਤੇ ਪਰਲੀ ਫਿਰਲੀ ਤੂੰ।
ਹੈ।